ਛਾਂਟੀਆਂ ਪਹਿਲਾਂ ਅਸੀਂ ਕਲੀਅਰ ਕਰਾਉਣੀਆਂ ਨੇ। ਜੱਸਿਆ ਕਰੀ ਹੱਥ ਖੜਾ ਬਈ। ਜੱਸਾ ਪਹਿਲਵਾਨ ਬਾੜੋਵਾਲ ਤੇ ਕਰਮੇ ਪਹਿਲਵਾਨ ਦੇ ਦਰਮਿਆਨ ਜਿਹੜੀ ਕੁਸ਼ਤੀ ਸ਼ੁਰੂ ਹੋਈ ਆ। ਕੀਰਤੀ ਧੁਲੇਤਾ ਤੇ ਮੰਗੀ ਡਮੇਲੀ ਏ ਗ੍ਰੇਡ ਦੀ ਕੁਸ਼ਤੀ ਆ। ਪਹਿਲਵਾਨ ਜਲਦੀ ਨਾਲ ਮੇਰਾ ਭਰਾ ਤਿਆਰ ਬਰ ਤਿਆਰ ਹੋ ਕੇ ਵਿੱਚ ਆ ਜਾਣਗੇ। ਭਰਾ ਜੀ, ਆਹ ਕੁਸ਼ਤੀ ਦਾ ਸਮਾਂ ਦੇਖੋ ਜਸਵੀਰ ਵਾਲੀ ਦਾ। ਭਾਜੀ, ਸਮਾਂ ਆਪਣੇ ਕੋਲ ਘੱਟ ਆ, ਮਾੜਾ ਦੇਖ ਕੇ ਛੁਡਾ ਦਿਓ, ਕੁਸ਼ਤੀ ਬਹੁਤ ਹੋ ਗਈ।
ਵਾਹ ਵੀ ਵਾਹ, ਉਧਰ ਵੱਡਾ ਜੱਸਾ ਪਹਿਲਵਾਨ ਜੀ ਬਾੜੋਵਾਲ ਤੇ ਦੂਜੇ ਪਾਸੇ ਕਰਮਾ ਪਹਿਲਵਾਨ ਜੀ ਰਾਮੇਵਾਲ। ਬੜੀ ਤਕੜੀ ਕੁਸ਼ਤੀ ਸ਼ੁਰੂ ਹੋ ਗਈ ਆ ਤੇ ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ। ਵਾਹ ਬਈ ਵਾਹ, ਸ਼ਾਬਾਸ਼। ਬਾਈ ਗੁਰਬਚਨ ਸਿੰਘ ਜੀ ਇਟਲੀ ਵਾਲੇ, ਬਾਈ ਗੁਰਬਚਨ ਸਿੰਘ ਜੀ ਇਟਲੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੱਲੋਂ ਹਰ ਸਾਲ ਵੱਡੀ ਝੰਡੀ ਦਾ ਇਨਾਮ ਦਿੱਤਾ ਜਾਂਦਾ ਹੈ।
ਬਾਈ ਕੀਰਤੀ ਪਹਿਲਵਾਨ ਲੁਧਿਆਣਾ ਪੁੱਜੇ ਜਲਦੀ ਨਾਲ। ਮੰਗੀ ਡਮੇਲੀ, ਮੰਗੀ ਪਹਿਲਵਾਨ ਦੀ ਕੀਰਤੀ ਹਾਜ਼ਰ। ਦੂਏ ਨੂੰ ਜੇਤੂ ਕਰਾਰ ਦੇ ਦੇਣਾ, ਤੂੰ ਇੱਥੇ ਚੱਲ ਵਿੱਚ। ਜਿਹੜਾ ਨਹੀਂ ਆਉਂਦਾ ਜੀ, ਉਹਨੂੰ ਦੂਜੇ ਨੂੰ ਜੇਤੂ ਕਰਾਰ ਦੇ ਦਿਓ। ਕੀਰਤੀ ਲੁਧਿਆਣਾ, 1 ਮਿੰਟ ਵੇਟ ਕਰੋ ਪਹਿਲਵਾਨ ਜਿਹੜਾ ਨਹੀਂ ਆਉਂਦਾ। ਠੀਕ ਹੈ ਬਈ, ਇੱਕ ਜਾਂ ਅੱਧਾ ਮਿੰਟ ਜਿਹੜੀ ਵੇਟ ਕਰਨੀ ਹੈ, ਪ੍ਰਬੰਧਕਾਂ ਵੱਲੋਂ ਬੇਨਤੀ ਹੈ। ਅਲੀ ਚੱਬੇਵਾਲ ਤੇ ਕਾਕਾ ਨਾਰੰਗਵਾਲ ਵਿੱਚ ਆ ਜਿਓ।
ਇੱਕ ਮਿੰਟ ਬਈ। ਲਓ ਜੀ, ਬਾਬਾ ਸ਼ਕੀਲ ਕਾਦਰੀ ਜੀ ਮਲੇਰਕੋਟਲੇ ਵਾਲੇ 3-4 ਘੰਟਿਆਂ ਤੋਂ ਪਾਣੀ ਦੀ ਸੇਵਾ ਨਿਭਾ ਰਹੇ ਨੇ, ਗਰੀਬ ਆਦਮੀ ਹੈ। ਉਧਰ ਇਹ ਵੀ ਸੰਗਤਾਂ ਦੇ ਕੋਲ ਦੀ ਹੁਣ ਗੇੜਾ ਲਾਊ, ਇਹਦਾ ਵੀ ਵੱਧ ਚੜ੍ਹ ਕੇ ਮਾਨ ਸਨਮਾਨ ਕਰਿਓ। ਬਾਬਾ ਜੀ ਲਾਓ ਗੇੜਾ, ਇੱਧਰ ਆ ਜਾਓ ਪਹਿਲਾਂ ਸਾਡੇ ਪਤਵੰਤੇ ਸੱਜਣ, ਆ ਜਾਓ ਬਾਬਾ ਜੀ।
ਬਾਬਾ ਸ਼ਕੀਲ ਕਾਦਰੀ ਜੀ ਪਾਣੀ ਪਿਲਾਉਣ ਦੀ ਸੇਵਾ ਕੀਤੀ ਹੈ ਜਦ ਤੋਂ ਦੰਗਲ ਸ਼ੁਰੂ ਹੋਇਆ। ਤੇ ਅਗਲੀ ਕੁਸ਼ਤੀ ਅਲੀ ਪਹਿਲਵਾਨ ਚੱਬੇਵਾਲ ਬਾਈ, ਉਧਰ ਗਾਮਾ ਧੁਲੇਤਾ ਜਿੱਤ ਗਿਆ ਕੁਸ਼ਤੀ ਵਿੱਚ ਬਾਈ ਜੀ। ਉਹ ਜਿਹੜਾ ਦੂਜਾ ਰਾਉਂਡ ਆ, ਗਾਮਾ ਧੁਲੇਤਾ ਜਿੱਤ ਗਿਆ ਕੁਸ਼ਤੀ ਵਿੱਚ, ਲਿਖ ਲਓ।
ਵਾਹ ਜੀ ਵਾਹ। ਲਓ ਜੀ, ਗਾਮਾ ਪਹਿਲਵਾਨ ਜੀ ਧੁਲੇਤਾ ਕੁਸ਼ਤੀ ਜਿੱਤ ਪ੍ਰਾਪਤ ਕਰ ਗਏ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਬਾਈ ਅਲੀ ਚੱਬੇਵਾਲ ਤੇ ਕਾਕਾ ਪਹਿਲਵਾਨ ਕਰਾਓ ਜੀ, ਪੁਆਇੰਟ ਕਰਾ ਦਿਓ ਕੁਸ਼ਤੀ ਦਾ, ਲਾਲੀ ਵਾਲੀ ਦਾ ਤੇ ਸੁੱਖ ਵਾਲੀ ਦਾ ਪੁਆਇੰਟ ਕਰਾ ਦਿਓ। ਅਲੀ ਪਹਿਲਵਾਨ ਚੱਬੇਵਾਲ ਤੇ ਕਾਕਾ ਪਹਿਲਵਾਨ ਨੂੰ ਬੇਨਤੀ ਹੈ, ਮਾੜਾ ਕੋਆਪਰੇਟ ਕਰੋ, ਆ ਜਾਓ ਵੀਰ, ਹਨੇਰਾ ਹੋ ਰਿਹਾ, ਤੁਹਾਡੇ ਫਾਇਦੇ ਦੀ ਗੱਲ ਹੈ ਮੇਰਾ ਭਰਾ। ਜੇ ਤੁਹਾਨੂੰ ਦੇਖਣ ਵਾਲੇ ਦਰਸ਼ਕ ਵੀਰ ਨਾ ਖੜੇ ਰਹੇ ਇੱਥੇ, ਫਿਰ ਤੁਹਾਡਾ ਘੁਲਣ ਦਾ ਕੀ ਫਾਇਦਾ? ਜੇ ਸਮੇਂ ਦੀ ਕਦਰ ਨਾ ਕੀਤੀ। ਉਧਰ ਲਾਲੀ ਪਹਿਲਵਾਨ ਜਿੱਤ ਗਿਆ ਕੁਸ਼ਤੀ ਵਿੱਚੋਂ ਜੀ। ਲਾਲੀ ਫਗਵਾੜਾ ਜਿੱਤ ਗਿਆ ਕੁਸ਼ਤੀ ਵਿੱਚੋਂ, ਲਾਲੀ ਪਹਿਲਵਾਨ ਫਗਵਾੜਾ।
ਹਾਂ ਜੱਸੀ, ਇੱਕ ਮਿੰਟ ਬਈ।
ਪਰਚੀ ਲਿਆ ਕਰੋ ਭਲਵਾਨ ਜੀ ਆਪਣੀ, ਪਰਚੀ ਇੱਥੇ ਦੇ ਦਿਆ ਕਰੋ।
ਬਈ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗਾਂਧੀ ਲੁਧਿਆਣਾ ਐਂਡ ਪਾਰਟੀ ਇੱਥੇ ਵੀਰ ਪਹੁੰਚੇ ਨੇ ਆਲੀਵਾਲ ਦੇ ਕੁਸ਼ਤੀ ਦੰਗਲ ਦੇ ਵਿੱਚ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਬਾਈ ਅਮਰਜੀਤ ਸਿੰਘ ਜੀ ਜਗਰਾਉਂ, ਬਾਈ ਗੁਰਜੰਟ ਸਿੰਘ ਜੀ ਸਲੀਨਾ, ਬਾਈ ਵੀਰਪਾਲ ਸਿੰਘ ਜੀ ਰੋਮੀ ਗਾਂਧੀ ਲੁਧਿਆਣਾ, ਹੀਰਾ ਲੁਧਿਆਣਾ ਤੇ ਰਮਨਾ ਝੰਡੇ ਕੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ। ਲੰਡੇ ਕੇ ਬਾਈ ਪ੍ਰੀਤ ਲੰਡੇ ਕੇ, ਗੱਗੀ ਦੌਦਰ, ਰਾਜਾ ਸਲੀਨਾ ਜੀ ਤੇ ਅਰਸ਼ ਲੁਧਿਆਣਾ।
ਬਾਈ ਗੁਰਜੰਟ ਪਹਿਲਵਾਨ ਮੰਡ ਜੰਤ ਦੇ ਸੀਪਾ ਰੋਡ ਮਜਾਰਾ ਪਹਿਲਵਾਨ ਜਲਦੀ ਨਾਲ ਤਿਆਰ ਬਰ ਤਿਆਰ ਹੋ ਜਾਣਗੇ। ਥੋੜੇ ਸਮੇਂ ਬਾਅਦ ਇਹ ਕੁਸ਼ਤੀ ਕਰਾਈ ਜਾਣੀ ਹੈ। ਰਾਜ ਅਮਲੋਹ ਤੇ ਹਰਸ਼ ਪਹਿਲਵਾਨ ਆਲਮਗੀਰ, ਰਾਜ ਅਮਲੋਹ ਤੇ ਹਰਸ਼ ਪਹਿਲਵਾਨ ਆਲਮਗੀਰ ਪਹਿਲਵਾਨ ਤਿਆਰ ਬਰ ਤਿਆਰ ਹੋ ਜਾਣਗੇ। ਰਾਜ ਤੇ ਹਰਸ਼।
ਵਾਹ ਜੀ ਵਾਹ, ਕਹਿੰਦਾ ਰੰਗਲੇ ਪੰਜਾਬ ਦੀ ਕੀ ਸਿਫਤ ਸੁਣਾਵਾਂ, ਅੱਜ ਜਿੱਥੇ ਰੱਬ ਵਰਗੀਆਂ ਮਾਵਾਂ ਪਾਲਣ ਪੁੱਤ ਵੱਡਿਆਂ ਚਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਔਰ ਮਿੱਠਾ ਸਰਬਤ ਵਰਗਾ ਪਾਣੀ, ਧਰਤੀ ਪੰਜ ਦਰਿਆ ਦੀ ਰਾਣੀ, ਮਿੱਠਾ ਸਰਬਤ ਵਰਗਾ ਪਾਣੀ। ਇਹ ਪੰਜਾਬ ਦੀ ਧਰਤੀ ਹੈ, ਆਲੀਵਾਲ ਦੀ ਧਰਤੀ ਹੈ, ਜਿੱਥੇ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਵੀ।
ਰਾਜ ਪਹਿਲਵਾਨ ਅਮਲੋਹ ਤੇ ਹਰਸ਼ ਪਹਿਲਵਾਨ ਬੋਲੇ ਜਲਦੀ ਨਾਲ ਵੀ ਰਾਜ ਅਮਲੋਹ।
ਵਾਹ ਜੀ ਵਾਹ।
ਬਾਈ ਧਿਆਨ ਦਿਓ, ਬਾਅਦ ਵਿੱਚ ਤੁਸੀਂ ਕਹਿਣਾ ਵੀ ਮੇਰੀ ਪਰਚੀ ਜਾਣ ਕੇ ਕੱਟਤੀ। ਪਲੀਜ਼ ਬੇਨਤੀ ਹੈ ਤੇ ਨੰਬਰਦਾਰ ਸਾਹਿਬ ਕਹਿੰਦੇ ਇੱਕ ਵਾਰ ਜਿਹੜਾ ਆਉਂਦਾ ਠੀਕ ਆ, ਉਹਦੀ ਪਰਚੀ ਪਾੜ ਦਿਓ। ਪਲੀਜ਼ ਬੇਨਤੀ ਹੈ, ਕੋਆਪਰੇਟ ਕਰੋ। ਬਾਅਦ 'ਚ ਤੁਸੀਂ ਪਹਿਲਾਂ ਮੈਨੂੰ ਕਹਿਣਾ ਵੀ ਜਾਣ ਬੁੱਝ ਕੇ ਤੁਸੀਂ ਪਰਚੀ ਪਾੜਤੀ।
ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਉਹ ਬੱਲੇ ਬੱਲੇ ਬੱਲੇ, ਕਹਿੰਦਾ ਕਦੇ ਮਾਰੇ ਘਾਟ, ਉਹ ਕਦੇ ਮਾਰੇ ਧੋਬੀ, ਕਦੇ ਭੱਜ ਕੇ ਪੱਟਾਂ ਨੂੰ ਆਉਂਦਾ ਏ, ਉਹ ਕਦੇ ਭੱਜ ਕੇ ਪੱਟਾਂ ਨੂੰ ਆਉਂਦਾ ਏ। ਆਹ ਹੀਰਾ, ਮੈਂ ਬੇਨਤੀ ਕਰਦਾ ਜਿਹੜੇ ਜਿਹੜੇ ਪਹਿਲਵਾਨਾਂ ਦੀਆਂ ਜੋੜਾਂ ਲਿਖੀਆਂ ਗਈਆਂ ਨੇ, ਹੱਥ ਜੋੜ ਕੇ ਬੇਨਤੀ ਹੈ, ਖਾੜੇ ਪਾਸੇ ਵਿੱਚ ਪਹੁੰਚੋ, ਕਿਉਂਕਿ ਲਹਿਦਾ ਵੇਲਾ ਹੋ ਗਿਆ, ਸ਼ਾਮ ਦਾ ਵੇਲਾ ਹੋ ਗਿਆ। ਹੁਣ ਕਈ ਮੇਰੇ ਵੀਰਾਂ ਨੇ ਘਰੇ ਜਾ ਕੇ
ਉਧਰ ਜੱਸਾ ਪਹਿਲਵਾਨ ਬਾਹਰੋਂ ਵਾਲਾ ਜਿਹੜਾ ਕੁਸ਼ਤੀ ਵਿੱਚ ਜਿੱਤ ਪ੍ਰਾਪਤ ਕਰ ਗਿਆ ਪੂਰਨ ਮੰਡ ਚੌਂਕਾ ਦੇ ਜੱਜ ਪੁੱਜੇ ਜਲਦੀ ਨਾਲ ਬਾਈ, ਪੂਰਨ ਤੇ ਜੱਜ।
ਲਓ ਜੀ, ਸਰਦਾਰ ਪ੍ਰੀਤਮ ਸਿੰਘ ਜੀ ਐਕਸ ਸਰਪੰਚ ਸਾਹਿਬ, ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ, ਤਹਿ ਦਿਲੋਂ ਧੰਨਵਾਦ ਕਰਦੇ ਆ ਜੀ।
ਛਾਂਟੀਆਂ ਪਹਿਲਾਂ ਅਸੀਂ ਕਲੀਅਰ ਕਰਾਉਣੀਆਂ ਨੇ। ਜੱਸਿਆ ਕਰੀ ਹੱਥ ਬਈ ਜੱਸਾ ਪਹਿਲਵਾਨ ਬਾੜੋਵਾਲ ਤੇ ਕਰਮੇ ਪਹਿਲਵਾਨ ਦੇ ਦਰਮਿਆਨ ਜਿਹੜੀ ਕੁਸ਼ਤੀ ਸ਼ੁਰੂ ਹੋਈ ਆ। ਕੀਰਤੀ ਧੁਲੇਤਾ ਤੇ ਮੰਗੀ ਡਮੇਲੀ ਏ ਗ੍ਰੇਡ ਦੀ ਕੁਸ਼ਤੀ ਆ। ਪਹਿਲਵਾਨ ਜਲਦੀ ਨਾਲ ਮੇਰਾ ਭਰਾ ਤਿਆਰ ਬਰ ਤਿਆਰ ਹੋ ਕੇ ਵਿੱਚ ਆ ਜਾਣਗੇ। ਭਰਾ ਜੀ, ਆਹ ਕੁਸ਼ਤੀ ਦਾ ਸਮਾਂ ਦੇਖੋ ਜਸਵੀਰ ਵਾਲੀ ਦਾ ਭਾਜੀ, ਸਮਾਂ ਆਪਣੇ ਕੋਲ ਘੱਟ ਆ, ਮਾੜਾ ਦੇਖ ਕੇ ਛਡਾ ਦਿਓ, ਕੁਸ਼ਤੀ ਬਹੁਤ ਹੋ ਗਈ।
ਵਾਹ ਵੀ ਵਾਹ, ਉਧਰ ਵੱਡਾ ਜੱਸਾ ਪਹਿਲਵਾਨ ਜੀ ਬਾੜੋਵਾਲ ਤੇ ਦੂਜੇ ਪਾਸੇ ਕਰਮਾ ਪਹਿਲਵਾਨ ਜੀ ਰਾਮੇਵਾਲ। ਬੜੀ ਤਕੜੀ ਕੁਸ਼ਤੀ ਸ਼ੁਰੂ ਹੋ ਗਈ ਆ ਤੇ ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ। ਵਾਹ ਬਈ ਵਾਹ, ਸ਼ਾਬਾਸ਼ ਬਾਈ ਗੁਰਬਚਨ ਸਿੰਘ ਜੀ ਇਟਲੀ ਵਾਲੇ, ਬਾਈ ਗੁਰਬਚਨ ਸਿੰਘ ਜੀ ਇਟਲੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਹਰ ਸਾਲ ਵੱਡੀ ਝੰਡੀ ਦਾ ਇਨਾਮ ਦਿੱਤਾ ਜਾਂਦਾ ਹੈ।
ਬਾਈ ਕੀਰਤੀ ਪਹਿਲਵਾਨ ਲੁਧਿਆਣਾ ਪੁੱਜੇ ਜਲਦੀ ਨਾਲ। ਮੰਗੀ ਡੁਮੇਲੀ, ਮੰਗੀ ਪਹਿਲਵਾਨ ਜੀ ਕੀਰਤੀ ਆ ਜਾ, ਦੂਏ ਨੂੰ ਜੇਤੂ ਕਰਾਰ ਦੇ ਦੇਣਾ, ਤੂੰ ਇੱਥੇ ਚੱਲ ਵਿੱਚ। ਜਿਹੜਾ ਨਹੀਂ ਆਉਂਦਾ ਜੀ ਦੂਜੇ ਨੂੰ ਜੇਤੂ ਕਰਾਰ ਦੇ ਦਿਓ। ਕੀਰਤੀ ਲੁਧਿਆਣਾ, 1 ਮਿੰਟ ਵੇਟ ਕਰੋ ਪਹਿਲਵਾਨ ਜਿਹੜਾ ਨਹੀਂ ਆਉਂਦਾ। ਠੀਕ ਹੈ ਬਈ, ਇੱਕ ਜਾਂ ਅੱਧਾ ਮਿੰਟ ਜਿਹੜੀ ਵੇਟ ਕਰਨੀ ਹੈ, ਪ੍ਰਬੰਧਕਾਂ ਵੱਲੋਂ ਬੇਨਤੀ ਹੈ। ਅਲੀ ਚੱਬੇਵਾਲ ਤੇ ਕਾਕਾ ਨਾਰੰਗਵਾਲ ਵਿੱਚ ਆ ਜਿਓ।
ਇੱਕ ਮਿੰਟ ਬਈ। ਲਓ ਜੀ, ਬਾਬਾ ਸ਼ਕੀਲ ਕਾਦਰੀ ਜੀ ਮਲੇਰਕੋਟਲੇ ਵਾਲੇ 3-4 ਘੰਟੇ ਤੋਂ ਪਾਣੀ ਦੀ ਸੇਵਾ ਨਿਭਾ ਰਹੇ ਨੇ, ਗਰੀਬ ਆਦਮੀ ਹੈ। ਉਧਰ ਇਹ ਵੀ ਸੰਗਤਾਂ ਦੇ ਕੋਲ ਦੀ ਹੁਣ ਗੇੜਾ ਲਾਊ, ਇਹਦਾ ਵੀ ਵੱਧ ਚੜ੍ਹ ਕੇ ਮਾਨ ਸਨਮਾਨ ਕਰਿਓ। ਬਾਬਾ ਜੀ ਲਾਓ ਗੇੜਾ, ਇੱਧਰ ਆ ਜਾਓ ਪਹਿਲੇ ਸਾਡੇ ਪਤਵੰਤੇ ਸੱਜਣ, ਆ ਜਾਓ ਬਾਬਾ ਜੀ।
ਬਾਬਾ ਸ਼ਕੀਲ ਕਾਦਰੀ ਜੀ ਪਾਣੀ ਪਿਲਾਉਣ ਦੀ ਸੇਵਾ ਕੀਤੀ ਹੈ ਜਦ ਤੋਂ ਦੰਗਲ ਸ਼ੁਰੂ ਹੋਇਆ। ਤੇ ਅਗਲੀ ਕੁਸ਼ਤੀ ਅਲੀ ਪਹਿਲਵਾਨ ਚੱਬੇਵਾਲ ਬਾਈ, ਉਧਰ ਗਾਮਾ ਧੁਲੇਤਾ ਜਿੱਤ ਗਿਆ ਕੁਸ਼ਤੀ ਵਿੱਚ ਬਾਈ ਜੀ। ਉਹ ਜਿਹੜਾ ਦੂਜਾ ਰਾਉਂਡ ਹੈ, ਗਾਮਾ ਧੁਲੇਤਾ ਜਿੱਤ ਗਿਆ ਕੁਸ਼ਤੀ ਵਿੱਚ, ਲਿਖ ਲਓ।
ਵਾਹ ਜੀ ਵਾਹ। ਲਓ ਜੀ, ਗਾਮਾ ਪਹਿਲਵਾਨ ਜੀ ਧੁਲੇਤਾ ਕੁਸ਼ਤੀ ਜਿੱਤ ਪ੍ਰਾਪਤ ਕਰ ਗਏ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਬਾਈ ਅਲੀ ਚੱਬੇਵਾਲ ਤੇ ਕਾਕਾ ਪਹਿਲਵਾਨ ਕਰਾਓ ਜੀ, ਪੁਆਇੰਟ ਕਰਾ ਦਿਓ ਕੁਸ਼ਤੀ ਦਾ, ਲਾਲੀ ਵਾਲੀ ਦਾ ਤੇ ਸੁੱਖ ਵਾਲੀ ਦਾ ਪੁਆਇੰਟ ਕਰਾ ਦਿਓ। ਅਲੀ ਪਹਿਲਵਾਨ ਚੱਬੇਵਾਲ ਤੇ ਕਾਕਾ ਪਹਿਲਵਾਨ ਨੂੰ ਬੇਨਤੀ ਹੈ ਮਾੜਾ ਕੋਆਪਰੇਟ ਕਰੋ, ਆ ਜਾਓ ਵੀਰ, ਹਨੇਰਾ ਹੋ ਰਿਹਾ, ਤੁਹਾਡੇ ਫਾਇਦੇ ਦੀ ਗੱਲ ਹੈ ਮੇਰਾ ਭਰਾ। ਜੇ ਤੁਹਾਨੂੰ ਦੇਖਣ ਵਾਲੇ ਦਰਸ਼ਕ ਵੀਰ ਨਾ ਖੜੇ ਰਹੇ ਇੱਥੇ, ਫਿਰ ਤੁਹਾਡਾ ਘੁਲਣ ਦਾ ਕੀ ਫਾਇਦਾ? ਜੇ ਸਮੇਂ ਦੀ ਕਦਰ ਨਾ ਕੀਤੀ। ਉਧਰ ਲਾਲੀ ਪਹਿਲਵਾਨ ਜਿੱਤ ਗਿਆ ਕੁਸ਼ਤੀ ਵਿੱਚੋਂ ਜੀ, ਲਾਲੀ ਫਗਵਾੜਾ ਜਿੱਤ ਗਿਆ ਕੁਸ਼ਤੀ ਵਿੱਚੋਂ, ਲਾਲੀ ਪਹਿਲਵਾਨ ਫਗਵਾੜਾ।
ਹਾਂ ਜੱਸੀ, ਇੱਕ ਮਿੰਟ ਬਈ।
ਪਰਚੀ ਲਿਆ ਕਰੋ ਭਲਵਾਨ ਜੀ, ਆਪਣੀ ਪਰਚੀ ਇੱਥੇ ਦੇ ਦਿਆ ਕਰੋ।
ਬਈ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆ ਗਾਂਧੀ ਲੁਧਿਆਣਾ ਐਂਡ ਪਾਰਟੀ ਇੱਥੇ ਵੀਰ ਪਹੁੰਚੇ ਨੇ ਆਲੀਵਾਲ ਦੇ ਕੁਸ਼ਤੀ ਦੰਗਲ ਦੇ ਵਿੱਚ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਬਾਈ ਅਮਰਜੀਤ ਸਿੰਘ ਜੀ ਜਗਰਾਉਂ, ਬਾਈ ਗੁਰਜੰਟ ਸਿੰਘ ਜੀ ਸਲੀਨਾ, ਬਾਈ ਵੀਰਪਾਲ ਸਿੰਘ ਜੀ ਰੋਮੀ, ਗਾਂਧੀ ਲੁਧਿਆਣਾ, ਹੀਰਾ ਲੁਧਿਆਣਾ ਤੇ ਰਮਨਾ ਝੰਡੇ ਕੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਲੰਡੇ ਕੇ, ਬਾਈ ਪ੍ਰੀਤ ਲੰਡੇ ਕੇ, ਗੱਗੀ ਦੌਦਰ, ਰਾਜਾ ਸਲੀਨਾ ਜੀ ਤੇ ਅਰਸ਼ ਲੁਧਿਆਣਾ।
ਬਾਈ ਗੁਰਜੰਟ ਪਹਿਲਵਾਨ ਮੰਡ ਜੰਤ ਦੇ ਸੀਪਾ ਰੋਡ ਮਜਾਰਾ ਪਹਿਲਵਾਨ ਜਲਦੀ ਨਾਲ ਤਿਆਰ ਬਰ ਤਿਆਰ ਹੋ ਜਾਣਗੇ। ਥੋੜੇ ਸਮੇਂ ਬਾਅਦ ਇਹ ਕੁਸ਼ਤੀ ਕਰਾਈ ਜਾਣੀ ਹੈ। ਰਾਜ ਅਮਲੋਹ ਤੇ ਹਰਸ਼ ਪਹਿਲਵਾਨ ਆਲਮਗੀਰ, ਰਾਜ ਅਮਲੋਹ ਤੇ ਹਰਸ਼ ਪਹਿਲਵਾਨ ਆਲਮਗੀਰ ਪਹਿਲਵਾਨ ਤਿਆਰ ਬਰ ਤਿਆਰ ਹੋ ਜਾਣਗੇ, ਰਾਜ ਤੇ ਹਰਸ਼।
ਵਾਹ ਜੀ ਵਾਹ। ਕਹਿੰਦਾ ਰੰਗਲੇ ਪੰਜਾਬ ਦੀ ਕੀ ਸਿਫਤ ਸੁਣਾਵਾਂ, ਅੱਜ ਜਿੱਥੇ ਰੱਬ ਵਰਗੀਆਂ ਮਾਵਾਂ ਪਾਲਣ ਪੁੱਤ ਵੱਡਿਆਂ ਚਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਔਰ ਮਿੱਠਾ ਸਰਬਤ ਵਰਗਾ ਪਾਣੀ, ਧਰਤੀ ਪੰਜ ਦਰਿਆ ਦੀ ਰਾਣੀ, ਮਿੱਠਾ ਸਰਬਤ ਵਰਗਾ ਪਾਣੀ। ਇਹ ਪੰਜਾਬ ਦੀ ਧਰਤੀ ਹੈ, ਆਲੀਵਾਲ ਦੀ ਧਰਤੀ ਹੈ, ਜਿੱਥੇ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਵੀ।
ਰਾਜ ਪਹਿਲਵਾਨ ਅਮਲੋਹ ਤੇ ਹਰਸ਼ ਪਹਿਲਵਾਨ ਪੁੱਜੇ ਜਲਦੀ ਨਾਲ ਵੀ ਰਾਜ ਅਮਲੋਹ।
ਵਾਹ ਜੀ ਵਾਹ।
ਬਾਈ ਧਿਆਨ ਦਿਓ, ਬਾਅਦ ਵਿੱਚ ਤੁਸੀਂ ਕਹਿਣਾ ਵੀ ਮੇਰੀ ਪਰਚੀ ਜਾਣ ਕੇ ਕੱਟਤੀ। ਪਲੀਜ਼ ਬੇਨਤੀ ਹੈ ਤੇ ਨੰਬਰਦਾਰ ਸਾਹਿਬ ਕਹਿੰਦੇ ਇੱਕ ਵਾਰ ਜਿਹੜਾ ਆਉਂਦਾ ਠੀਕ ਆ, ਉਹਦੀ ਪਰਚੀ ਪਾੜ ਦਿਓ। ਪਲੀਜ਼ ਬੇਨਤੀ ਹੈ, ਕੋਆਪਰੇਟ ਕਰੋ। ਬਾਅਦ ਚ ਤੁਸੀਂ ਪਹਿਲਾਂ ਮੈਨੂੰ ਕਹਿਣਾ ਵੀ ਜਾਣ ਬੁੱਝ ਕੇ ਤੁਸੀਂ ਪਰਚੀ ਪਾੜਤੀ।
ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਉਹ ਬੱਲੇ ਬੱਲੇ ਬੱਲੇ, ਕਹਿੰਦਾ ਕਦੇ ਮਾਰੇ ਢਾਕ, ਉਹ ਕਦੇ ਮਾਰੇ ਧੋਬੀ, ਕਦੇ ਭੱਜ ਕੇ ਪੱਟਾਂ ਨੂੰ ਆਉਂਦਾ ਏ, ਉਹ ਕਦੇ ਭੱਜ ਕੇ ਪੱਟਾਂ ਨੂੰ ਆਉਂਦਾ ਏ। ਆ ਹੀਰਾ।
ਮੈਂ ਬੇਨਤੀ ਕਰਦਾ, ਜਿਹੜੇ ਜਿਹੜੇ ਪਹਿਲਵਾਨਾਂ ਦੀਆਂ ਜੋੜਾਂ ਲਿਖੀਆਂ ਗਈਆਂ ਨੇ, ਹੱਥ ਜੋੜ ਕੇ ਬੇਨਤੀ ਹੈ, ਖਾੜੇ ਪਾਸੇ ਵਿੱਚ ਪਹੁੰਚੋ, ਕਿਉਂਕਿ ਲਹਿੰਦਾ ਵੇਲਾ ਹੋ ਗਿਆ, ਸ਼ਾਮ ਦਾ ਵੇਲਾ ਹੋ ਗਿਆ। ਹੁਣ ਕਈ ਮੇਰੇ ਵੀਰਾਂ ਨੇ ਘਰੇ ਜਾ ਕੇ
ਉਧਰ JASSA ਪਹਿਲਵਾਨ ਬਾਹਰੋਂ ਜਿਹੜਾ ਕੁਸ਼ਤੀ ਵਿੱਚ ਜਿੱਤ ਪ੍ਰਾਪਤ ਕਰ ਗਿਆ। ਪੂਰਨ ਮੰਡ ਚੌਂਕਾ ਦੇ ਜੱਜ ਪੁੱਜੇ ਜਲਦੀ ਨਾਲ ਬਾਈ, ਪੂਰਨ ਤੇ ਜੱਜ।
ਲਓ ਜੀ, ਸਰਦਾਰ ਪ੍ਰੀਤਮ ਸਿੰਘ ਜੀ ਐਕਸ ਸਰਪੰਚ ਸਾਹਿਬ, ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ, ਤਹਿ ਦਿਲੋਂ ਧੰਨਵਾਦ ਕਰਦੇ ਆ ਜੀ।